ਸਾਡੀ ਟੀਮ ਹੈ ਜੀ ਪੂਰੀ। ਅਸੀਂ ਤਕਰੀਬਨ ਅੱਜ ਸਾਨੂੰ ਚੌਥਾ ਦਿਨ ਹੋ ਗਿਆ ਇੱਥੇ ਲਗਾਤਾਰ ਅਸੀਂ ਗਰਾਊਂਡ ਤੇ ਆ ਤੇ ਅਸੀਂ ਇਹ ਸਰਚ ਕਰ ਰਹੇ ਹਾਂ ਕਿ ਜਿਵੇਂ ਹੁਣ ਤੁਸੀਂ ਆਪਦੇ ਅੱਖਾਂ ਨਾਲ ਹਾਲਾਤ ਦੇਖ ਸਕਦੇ ਹੋ ਵੀ ਕੀ ਸਾਡੀ ਕੋਸ਼ਿਸ਼ ਇਹ ਹੈ ਕਿ ਲੋੜਵੰਦ ਲੋਕਾਂ ਤੱਕ ਇਹ ਜਿਹੜਾ ਸਹਾਰਾ ਸਾਡੇ ਵੀਰ ਭਰਾ ਦਸਵੰਧ ਕੱਢ ਕੇ ਭੇਜਦੇ ਆ ਜਾਂ ਜਿੰਨੇ ਅਸੀਂ ਰਲ ਮਿਲ ਕੇ ਕਰ ਸਕਦੇ ਹਾਂ, ਇਹ ਲੋੜਵੰਦ ਲੋਕਾਂ ਤੱਕ ਪਹੁੰਚੇ। ਕੱਲ੍ਹ ਆਥਣੇ ਜਦੋਂ ਅਸੀਂ ਪਿੰਡਾਂ 'ਚ ਅ, ਰਾਸ਼ਨ ਵੰਡ ਰਹੇ ਸੀ ਤੇ ਸਾਨੂੰ ਸਾਡੇ ਬਜ਼ੁਰਗ, ਜਿਵੇਂ ਰੱਬ ਨੇ ਹੀ ਕਿਤੇ ਸਬੱਬੀ ਕਿਤੇ ਅਰਦਾਸ ਇਹਨਾਂ ਦੀ ਮਹਾਰਾਜ ਨੇ ਸੁਣੀ ਤੇ ਸਾਡੇ ਨਾਲ ਮੁਲਾਕਾਤ ਹੋ ਗਈ। ਜਦੋਂ ਇਹਨਾਂ ਨੇ ਹਾਲਾਤ ਬਿਆਨ ਕੀਤੇ ਆਪਦੇ ਤੇ ਅਸੀਂ ਮਤਲਬ ਸਾਰੇ ਸਰਪੰਚ ਸਾਹਿਬ ਦੇ ਘਰੇ ਬੈਠੇ ਚਾਹ ਪੀਂਦੇ ਸੀ, ਸਾਰੇ ਜਣੇ ਭਾਵੁਕ ਹੋ ਗਏ ਕਿ ਅ, ਠੀਕ ਹੈ। ਦੇਖੋ, ਮੈਂ ਇਹਨਾਂ ਹਾਲਾਤਾਂ ਨੂੰ, ਗੁਰੂ ਦਾ ਅਸਲੀ ਸਿੱਖ ਉਹੀ ਹੈ ਜਿਹੜਾ ਭਾਣੇ ਨੂੰ ਹੱਸ ਕੇ ਮੰਨੇ। ਇਹ ਸਾਡੇ ਮਹਾਰਾਜ ਦੀ ਰਜ਼ਾ, ਪ੍ਰਮਾਤਮਾ ਦੀ ਰਜ਼ਾ, ਅਸੀਂ ਇਹਦੇ ਤੇ ਆਪਣਾ ਰੋਸ ਪ੍ਰਗਟ ਨਹੀਂ ਕਰ ਸਕਦੇ। ਅਸੀਂ ਅਰਦਾਸ ਕਰ ਸਕਦੇ ਹਾਂ ਉਹਦੇ ਚਰਨਾਂ 'ਚ ਕਿ ਮਹਾਰਾਜ ਤੂੰ ਹਾਲਾਤ ਤੂੰ ਹੀ ਇਹ ਬਣਾਏ ਨੇ ਤੇ ਤੂੰ ਹੀ ਸੁਖਾਵੇਂ ਕਰ। ਪਰ ਸਾਡੇ ਤੋਂ ਜਿੰਨਾ ਹੋ ਸਕਦਾ ਅਸੀਂ ਆਪਦੇ ਤੌਰ ਤੇ ਅੱਜ ਬਾਬਾ ਜੀ ਲਈ ਮਦਦ ਲੈ ਕੇ ਪਹੁੰਚੇ ਹਾਂ। ਪੈਂਤੀ ਡੰਗਰ ਨੇ ਬਾਬਾ ਜੀ ਕੋਲੇ। ਇੱਕ ਮੱਝ ਹੈ ਜਿਹੜੀ ਉਹ ਅ, ਮਤਲਬ ਨਵੇਂ ਦੁੱਧ ਹੋਈ ਸੀ ਸੂ ਕੇ, ਉਹ ਮਰ ਗਈ ਸੀ।
ਨਹੀਂ ਜੀ, ਸੂਈ ਆ ਤੇ ਸੁੰਦਿਆ ਸਾਰੀ ਮਰ ਗਈ ਆ।
ਹਾਂਜੀ, ਸੁਣ ਜੀ ਤੇ
ਚੌਂ ਦਿਨਾਂ ਦੀ ਗੱਲ ਆ ਸਾਡੀ। ਤਿੰਨ ਮਈਆਂ ਉਹਨਾਂ ਨੇ ਬਾਦਸ਼ਾਹ ਤੇ ਛਾਂ ਛਾਂ ਤਾਂ ਮਹੀਨਿਆਂ ਦੇ ਰਾਤੀ ਦੱਸਿਆ ਨਹੀਂ ਸਰ।
ਜੀ ਜੀ ਉਹ ਹੁਣ ਅਸੀਂ ਸਾਡੀ ਕੋਸ਼ਿਸ਼ ਹੈ ਕਿ ਜਿੰਨੀ ਸਾਡੇ ਤੋਂ ਮਦਦ ਹੋ ਸਕਦੀ ਹੈ ਅਸੀਂ ਆਪਦੇ ਤੌਰ ਤੇ ਸਾਡੀ ਸਾਰੀ ਟੀਮ ਵੱਲੋਂ ਅਸੀਂ ਬਾਬਾ ਜੀ ਦੀ ਉਨੀ ਮਦਦ ਕਰੀਏ। ਅੱਜ ਅਸੀਂ ਬਾਬਾ ਜੀ ਲਈ ਮੱਝਾਂ ਵਾਸਤੇ ਚਾਰਾ ਤੇ ਜਿਹੜੀ ਰਸਦ ਉਹ ਲੈ ਕੇ ਆਏ ਹਾਂ।